ਕਪੂਰਥਲਾ ਦੇ ਵਿੱਚ ਬਸੰਤ ਨੂੰ ਇੱਕ ਸ਼ਾਨਦਾਰ ਅਤੇ ਇਤਿਹਾਸਿਕ ਤਿਉਹਾਰਾਂ ਦੇ ਵਿੱਚੋਂ ਮਨਾਉਣ ਦੀ ਪਰੰਪਰਾ ਆਜ਼ਾਦੀ ਤੋਂ ਪਹਿਲਾਂ ਦੀ ਚੱਲਦੀ ਆ ਰਹੀ ਹੈ ਬਸੰਤ ਮੇਲਾ ਉਸ ਸਮੇਂ ਦੇ ਕਪੂਰਥਲਾ ਰਾਜ ਦੁਆਰਾ ਆਯੋਜਿਤ ਕੀਤਾ ਜਾਂਦਾ ਸੀ ਅਤੇ ਇਹੇ ਪਰੰਪਰਾ ਆਜ਼ਾਦੀ ਤੋਂ ਬਾਅਦ ਵੀ ਚੱਲ ਰਹੀ ਹੈ ਹਾਲਾਂਕਿ ਵਕਤਕ ਵਕਤ ਸਰਕਾਰਾਂ ਦੇ ਦੌਰਾਨ ਇਹ ਪਰੰਪਰਾ ਕਈ ਵਾਰ ਜਾਰੀ ਰਹੀ ਕਈ ਵਾਰ ਵਿਗੜ ਵੀ ਪਿਆ ਇਤਿਹਾਸਿਕ ਪਰੰਪਰਾ ਨੂੰ ਜਾਰੀ ਰੱਖਦੇ ਹੋਏ ਕਪੂਰਥਲਾ ਦੇ ਵਿੱਚ ਨਿਹੰਬਵ ਬਸੰਤ ਮੇਲਾ ਬੜੀ ਗਿਤੁਮਤਾਂ ਦੇ ਨਾਲ ਆਯੋਜਿਤ ਕੀਤਾ ਗਿਆ ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਸਿੰਘ ਦੀ ਅਗਵਾਈ ਹੇਠਾਂ ਆਯੋਜਿਤ ਇਸ ਸਮਾਗਮ ਨੇ ਸ਼ਹਿਰ ਦੇ ਸੱਭਿਆਚਾਰਕ ਵਿਰਾਸਤ ਨੂੰ ਇੱਕ ਨਵਾਂ ਜੀਵਨ ਦਿੱਤਾ ਹੈ। ਇਹ ਸੀ ਹੈ ਕਿ ਦੂਖਨ ਗੁਰਦੁਆਰਾ ਦੂਖਨਵਾਰਨ ਸਾਹਿਬ ਤੇੜਮੈਂਟ ਦੀ ਸਿੱਖ ਸੰਗਤ ਸਾਰੇ ਇਕੱਠੇ ਹੋ ਕੇ ਉਪਰਾਲਾ ਕਰਕੇ ਆਏ ਆ ਜੀ। ਇਸ ਪ੍ਰਸਰ ਸਰ ਪਤਾ ਲੱਗਾ ਵਾ ਕਿ ਹਲਕਾ ਸੁਲਤਾਨਪੁਰ ਲੋਧੀ ਵਾਸਤੇ ਤੁਸੀਂ ਜਿਹੜਾ ਵਾ ਕਾਫੀ ਉਪਰਾਲੇ ਕਰ ਰਹੇ ਆ ਫੰਡ ਇਕੱਠਾ ਕੀਤਾ ਵਾ ਉਹਦੇ ਬਾਰੇ ਪੂਰੀ ਜਾਣਕਾਰੀ ਦੇ। ਦੇਖੋ ਜੀ ਇਹ ਫੰਡ ਇਕੱਠਾ ਕੀਤਾ ਜਿੱਥੇ ਵੀ ਫਲੱਡ ਦਾ ਕਿਤੇ ਨੁਕਸਾਨ ਹੋਇਆ ਹੈ ਅੱਜ ਸਾਨੂੰ ਸਵੱਬ ਬਣਿਆ ਸultanpur ਵਿਜ਼ਿਟ ਕਰਨ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਪਰ ਬਹੁਤ ਜ਼ਿਆਦਾ ਸੰਭਿਆ ਵੀ ਹੈ ਮਿਹਨਤ ਹੋਈ ਹੈ ਗਾਹਾਂ ਤੋਂ ਵੀ ਉਹਨੂੰ ਰੋਕਥਾਮ ਕਰਨ ਦੀ ਲੋੜ ਹੈ ਉਹ ਸਾਰਾ ਅੱਜ ਅਸੀਂ ਦੇਖ ਕੇ ਆਏ ਹਾਂ ਬਾਅਦ ਵਿੱਚ ਮੀਟਿੰਗਾਂ ਕਰਾਂਗੇ ਅਸੀਂ ਇੰਦਰ ਭਾਜੀ ਹੁਣਾਂ ਨਾ ਔਰ ਡਿਸਾਈਡ ਕਰਾਂਗੇ ਕਿ ਕਿਹੜਾ ਵਧੀਆ ਪ੍ਰੋਜੈਕਟ ਹੈ ਕਿੱਥੇ ਲੱਗਣੇ ਚਾਹੀਦੇ ਆ ਔਰ ਡੈਫੀਨਿਟਲੀ ਜਿੰਨੇ ਵੀ ਸਾਨੂੰ ਸੰਗਤਾਂ ਨੇ ਹੁਕਮ ਲਾਇਆ ਉਹ ਪੂਰਾ ਕਰਕੇ ਜਾਵਾਂਗੇ ਕੀ ਕੀ ਸੋਚਿਆ ਕਿਹੜੇ ਕਿਹੜੇ ਕੀ ਕੀ ਜ਼ਰੂਰਤਾਂ ਹਰ ਤੇ ਦੇ ਮੈਂ ਦੇਖੋ ਜੀ ਬਹੁਤ ਕੁਝ ਆ ਇੱਕ ਪਾਸੇ ਜ਼ਮੀਨ ਅਜੇ ਤੱਕ ਸਟਲ ਬਣਾਉਣੇ ਵਾਲੀ ਹੈ ਕੁਝ ਲੋਕਾਂ ਦੇ ਮਕਾਨ ਡਿਗੇ ਆ ਸਭ ਤੋਂ ਵੱਡਾ ਕੰਮ ਹੈ ਕਿ ਜਿਹੜੀ ਕੱਚੀ ਤੁਸੀਆਂ ਨੂੰ ਪੱਕਾ ਕਰਨਾ ਪੈਣਾ ਅਗਰ ਗਾਂਹ ਤੋਂ ਰੋਕਣਾ ਹੈ ਹੱਡ ਨੂੰ ਤਾਂ ਔਰ ਬਹੁਤ ਸਾਰੇ ਹੋਰ ਕਾਰਜ ਨੇ ਜਿਹੜੇ ਅੱਜ ਸ਼ਾਰਟ ਲਿਸਟ ਕਰਕੇ ਆਏ ਆ ਔਰ ਉਹਨਾਂ ਵਾਸਤੇ ਵੀ ਵਿਚਾਰ ਵਟਾਂਦਰਾ ਕਰਕੇ ਡਿਸਾਈਡ ਕਰਾਂਗੇ ਕਿ ਕਿਹੜੇ-ਕਿਹੜੇ ਕੰਮ ਤੇ ਪੈਸੇ ਲੱਗ ਸਕਦੇ ਆ ਆਪਣਾ ਨਵਾਂ ਪ੍ਰੋਜੈਕਟ ਨਵੇਂ ਸਿਰੇਓਂ ਸ਼ੁਰੂ ਕਰਨਾ ਜਾਂ ਜਿਹੜੀਆਂ ਪਹਿਲੀਆਂ ਸਸਤਾਵਾ ਉੱਥੇ ਕਰਦੀਆਂ ਆ ਸਰਕਾਰ ਦੇ ਨਾਲ ਜਾਉਂਗੀ ਜਿਹੜਾ ਕੰਮ ਹੋ ਰਿਹਾ ਉਹਨਾਂ ਜੀ ਜਿਹੜਾ ਯੋਗਦਾਨ ਬਣਦਾ ਹੋਊਗਾ ਅਸੀਂ ਉਹ ਪਾਵਾਂਗੇ ਜੀ ਕਿਉਂਕਿ ਇੱਕ ਪ੍ਰੋਜੈਕਟ ਨਵੇਂ ਸਿਰ ਤੋਂ ਸ਼ੁਰੂ ਕਰਨਾ ਉਹਦਾ ਕੋਈ ਕੰਮ ਨਹੀਂ ਬਹੁਤ ਕੰਮ ਹੋ ਚੁੱਕਾ ਪਹਿਲਾਂ ਹੀ ਉਹਨੂੰ ਹੋਰ ਨਿਪਟੜੇ ਚਾਰਨ ਦੀ ਲੋੜ ਆ ਉਹਦੇ ਵਾਸਤੇ ਅਸੀਂ ਪੂਰੇ ਉਪਰਾਲੇ ਕਰਾਂਗੇ ਜੀ ਹਾਂਜੀ ਕਿੰਨੀ ਕਨਵਰਸ ਦੇਖੋ ਜੀ ਆਨ ਗoing ਹੈ ਅਸੀਂ ਜੋ ਸਰ ਨੂੰ ਸੰਗਤ ਨੇ ਹੁਕਮ ਲਾਇਆ ਇਹ ਕਿੰਨਾ ਵੀ ਹੋ ਸਕਦਾ ਕੋਈ ਵੀ ਪ੍ਰੋਜੈਕਟ ਸੂਟੇਬਲ ਮਿਲੇ ਅਸੀਂ ਉਹ ਚ ਕਰੋੜਾ ਰੁਪਇਆ ਜਿਹੜਾ ਲਾ ਸਕਦੇ ਆ ਉਹ ਲਾਉਣਾ ਹੈ ਔਰ ਜੋ ਵੀ ਮੁੜ ਬੁਸੇਵਲੀ ਬਤ ਉਹਦੇ ਕੰਮ ਹੋਊਗਾ ਅਸੀਂ ਕਰਾਂਗੇ ਕੰਨ ਲਿਆਂ ਲਿਆਂ ਇਹ ਨਹੀਂ ਸਾਰਾ ਸੰਗਤ ਦਾ ਜੀ ਇਹ ਸੰਗਤ ਹੀ ਇਕੱਠੀ ਹੋ ਕੇ ਕਰ ਰਹੀ ਹੈ ਔਰ ਰੇਡੀਓ ਸਾਡਾ ਹੈ ਕਿ ਜਰੀਆ ਬਣਿਆ ਔਰ ਗੁਰਦੁਆਰ ਦੀ ਕਮੇਟੀ ਨੇ ਬੜਾ ਸਹਿਯੋਗ ਕੀਤਾ ਔਰ ਉਹਦੇ ਨਾਲ ਅਸੀਂ ਸਾਰੇ ਮਿਲ ਕੇ ਸਾਰਾ ਪ੍ਰੋਗਰਾਮ ਕਰ ਰਹੇ ਹਾਂ ਜੀ ਹਲਕਾ ਬੈਕ ਕਰਾਣਾ ਇੰਦਰ ਸਾਹਿਬ ਜੀ ਦਾ ਕਿੰਨਾ ਸਹਿਯੋਗ ਇਹ ਬਹੁਤ ਸਹਿਯੋਗ ਹੈ ਜੀ ਅੱਜ ਪੂਰੀਆਂ ਟੀਮਾਂ ਨੇ ਨਾਲ ਭੇਜੀਆਂ ਅਸੀਂ ਪਿੰਡ-ਪਿੰਡ ਜਾ ਕੇ ਆਏ ਆ ਨਗਰ-ਨਗਰ ਜਾ ਕੇ ਆਏ ਆ ਇਹਨਾਂ ਨੇ ਬਿਲਕੁਲ ਇਨਫਲੂਐਂਸ ਨਹੀਂ ਕੀਤਾ ਵੀ ਆਹ ਕੰਮ ਕਰਿਓ ਕਿ ਨਹੀਂ ਜਾ ਕੇ ਦੇਖੋ ਪ੍ਰੋਜੈਕਟ ਚੁਣੋ ਖੁਦ ਦੇਖੋ ਕੀ ਕਰਨੇ ਵਾਲਾ ਜੋ ਤੁਹਾਡੇ ਮਨ ਨੂੰ ਲੱਗੇ ਉਹ ਕੰਮ ਕਰੋ ਜਿਹਨੇ ਸਾਨੂੰ ਆਪਣਾ ਪੂਰਾ ਸਮਰਥਨ ਦਿੱਤਾ ਔਰ ਸਾਨੂੰ ਕਿਤੇ ਕੋਈ ਮੁਸ਼ਕਲ ਨਹੀਂ ਆਈ ਸਾਨੂੰ ਕੱਲੇ ਕੱਲੇ ਪਿੰਡ ਚ ਸਾਨੂੰ ਪੂਰਾ ਯੋਗਦਾਨ ਮਿਲਿਆ ਜੀ ਤੁਹਾਡੀ ਰਹਿਨਮਾਈ ਇੱਥੇ ਬਣਾਇਆ ਜਾ ਰਿਹਾ ਹੈ ਦੇਖੋ ਕਹਿੰਦੇ ਆ ਪਸੰਦ ਮੇਲਾ ਕੋਈ ਪਹਿਲਾ ਦੂਜਾ ਨਹੀਂ ਆ ਇਹ ਮਰਾਠਾ ਸਾਹ ਦੇ ਵੇਲੇ ਤੋਂ ਤੇ ਉਹਦੇ ਬਾਅਦ ਆਜ਼ਾਦੀ ਤੋਂ ਬਾਅਦ ਆਜ਼ਾਦ ਹਿੰਦੁਸਤਾਨ ਦੇ ਵਿੱਚ ਇਹ ਮੇਲਾ ਮਨਾਇਆ ਗਿਆ ਵਿਚ ਵਿਚ ਜਰੂਰ ਕਿਤੇ ਨਾ ਕਿਤੇ ਜਦੋਂ ਅ ਸਰਕਾਰਾਂ ਬਦਲਦੀਆਂ ਉਹਨਾਂ ਦਾ ਇੰਟਰਸਟ ਵੀ ਬਦਲ ਜਾਂਦਾ ਨਹੀਂ ਹੋਇਆ ਲੇਕਿਨ ਆਪਰੇ 4 ਸਾਲ ਨਹੀਂ ਹੋਇਆ ਉਦੋਂ ਪਹਿਲਾਂ ਵੀ ਇੱਕ ਵਾਰ ਕਾਲੀਆਂ ਵੇਲੇ ਵੀ ਇਹ ਹੋਇਆ ਸੀ ਕੰਮ ਲੇਕਿਨ ਮੈਂ ਔਰ ਮੇਰੇ ਜਿਨੇ ਕਾਉਂਸਲਰ ਸਹਿਬਾਨ ਅਤੇ ਸ਼ਹਿਰ ਵਾਸੀ ਉਹਨਾਂ ਨੇ ਸਲਾਹ ਕੀਤੀ ਉਹ ਕਹਿੰਦੇ ਮਨਾਉਣਾ ਚਾਹੀਦਾ ਤੇ ਬਸੰਤ ਵਾਲੇ ਦਿਨ ਵੀ ਗਾਇਕ ਅਵੇਲੇਬਲ ਨਹੀਂ ਸੀ ਇਹ ਕਹਿੰਦੇ ਗਾਇਕ ਅਵੇਲੇਬਲ ਵੀ ਹੁੰਦਾ ਉਦੋਂ ਨਹੀਂ ਪੈ ਗਿਆ ਸੀ ਫਿਰ ਜਿੱਦਣ ਦਾ ਅਸੀਂ 27 ਦਾ 28 ਦਾ ਰੱਖਿਆ ਉਦੋਂ بارش ਤਸਰ ਰਹੀ ਸੀ ਨੇ ਇਸ ਕਰਕੇ ਅਸੀਂ 29 ਦਾ ਦੁਬਾਰਾ ਕੀਤਾ ਇਹ ਨਰਿੰਦਰ ਮਨਸੂ ਨੇ ਮੇਰੇ ਸਾਰੇ ਐਮਸੀ ਸਹਿਬਾਨ ਨੇ ਬਹੁਤ ਜੋਰ ਲਾਇਆ ਔਰ ਸ਼ਹਿਰ ਵਾਸੀਆਂ ਨੇ ਸਹਿਯੋਗ ਦਿੱਤਾ ਮੈਂ ਸਾਰੇ ਸ਼ਹਿਰ ਵਾਸੀਆਂ ਦਾ ਪਿੰਡਾਂ ਦੇ ਲੋਕਾਂ ਦਾ ਔਰ ਕਪੂਰਥਲੇ ਦੀ ਸਮੂਹ ਸਾਥਣ ਜਿਨ੍ਹਾਂ ਨੇ ਇੱਥੇ ਆ ਕੇ ਰੌਣਕਾਂ ਲਾਈਆਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਅਗਲਾ ਮੇਲਾ ਸਤਾਪਤੀ ਹੋਣੀ ਹੈ ਉਹਦੀ ਇੱਕ ਖਾਸ ਦਿਨ ਬਣ ਜਾਣਾ ਮੇਰੇ ਕੋ ਇਲੈਕਸ਼ਨ ਦੌਰਾਨ ਮੇਲਾ ਨਹੀਂ ਹੋਣਾ ਮੈਂ ਪਹਿਲਾਂ ਕਹਿ ਰਿਹਾ ਇਲੈਕਸ਼ਨ ਤੋਂ ਬਾਅਦ چاہے 15 ਦਿਨ ਬਾਅਦ ਇਲੈਕਸ਼ਨ ਤੋਂ ਕਰਾਈਏ 10 ਦਿਨ ਬਾਅਦ ਕਰਾਈਏ ਅਸੀਂ ਮੇਲਾ ਸੌਵਾਂ ਮੇਲਾ ਕਰਾਵਾਂਗੇ ਇਸ ਪਾਰਟੀ ਦੇ ਆਪੋਜੀਸ਼ਨ ਪਾਰਟੀਆਂ ਦਾ ਕਹਿਣਾ ਜਿਹੜੇ ਕਮਪਲੇਨੀਆਂ ਉਹ ਕਹਿੰਦੇ ਯਾਰ ਅੱਜ ਵੇਖੋ ਅੱਜ ਤਾਂ ਬਤਾਈਆਂ ਆ ਲੈਣੇ ਆ ਤੇ ਆਪਾਂ ਰੌਂਡ ਹੈ ਪਈ ਇਹਦਾ ਮਡਾ ਕੰਮ ਕੀਤਾ ਹਾਂਜੀ ਤੇ ਮਸ ਸਾਥੀਆਂ ਅੰਦਰ ਚਲੋ ਬਾਕੀ ਜਿਹੜੇ ਐਨ ਜੀ ਦੀ ਜਿਹੜੀ ਡਿਊਟੀ ਆ ਉਹ ਕਰ ਰਿਆ ਪਰ ਜਦੋਂ ਆਪੋਜੀਸ਼ਨ ਪਾਰਟੀਆਂ ਕੋਈ ਮੇਲਾ ਕਰਾਉਂਦੀਆਂ ਤਾਂ ਉਹ ਕਹਿੰਦੇ ਰੰਗਲਾ ਜਦੋਂ ਕਿ ਰਾਣਾ ਜੀ ਦੀ ਰਹਿਨਮਾਈ ਇਹਤ ਪਸੰਦ ਮੇਲਾ ਲੱਗ ਰਿਹਾ ਵਾ ਕਾਫੀ ਸਮੇਂ ਬਾਅਦ ਤੇ ਉਹ ਕਹਿੰਦੇ ਆ ਵੀ ਕੁਰਸੀ ਹਿੱਲਦੀ ਦਿਸਦੀ ਮੇਰੀ ਐ ਮੈਂ ਤਪਾਧਨੀ ਮੈਂ ਤਾ ਅਲਜੇਰੀਆ ਕਉਣਾ ਵੀ ਦੇਖਿਆ गाना ਸੁਣਿਆ ਜੀ ਬਸ ਇੰਨੇ ਹੀ ਬਹੁਤ ਆ